ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਰੋਜ਼ਾਨਾ ਸੱਚ ਟਾਈਮ ਨਿਊਜ਼ ਚੈਨਲ। ਅੱਜ ਹਲਕਾ ਫਤਿਹਗੜ੍ਹ ਚੂੜੀਆਂ ਦੇ ਹਲਕਾ ਇੰਚਾਰਜ ਬਲਬੀਰ ਸਿੰਘ ਪੰਨੂ ਵੱਲੋਂ ਪੰਜਾਬੀ ਫਿਲਮ ਫੜ੍ਹ ਲੈ ਵਾਹਿਗੁਰੂ ਜੀ ਦਾ ਪੱਲਾ ਦਾ ਪੋਸਟਰ ਆਪਣੇ ਅਲੀਵਾਲ ਦਫ਼ਤਰ ਵਿਖੇ ਰਿਲੀਜ਼ ਕੀਤਾ। ਦੱਸਣਯੋਗ ਹੈ ਕਿ ਇਹ ਪੰਜਾਬੀ ਫਿਲਮ ਨਸ਼ਾ ਮੁਕਤੀ ਪੰਜਾਬ ਨੂੰ ਮੁੱਖ ਰੱਖ ਕੇ ਬਣਾਈ ਗਈ ਹੈ। ਇਸ ਦੇ ਨਾਲ ਹੀ ਇਹ ਗੁਰੂ ਘਰ ਨਾਲ ਜੋੜਨ ਦੀ ਸਿੱਖਿਆ ਦੇਣ ਵਾਲੀ ਫਿਲਮ ਹੈ। ਇਸ ਮੌਕੇ ਬਲਬੀਰ ਸਿੰਘ ਪੰਨੂ ਨੇ ਆਪਣੇ ਹਲਕਾ ਵਾਸੀਆਂ ਅਤੇ ਪੰਜਾਬ ਵਾਸੀਆਂ ਨੂੰ ਕੀ ਸੁਨੇਹਾ ਦਿੱਤਾ, ਆਓ ਸੁਣਦੇ ਹਾਂ ਰੋਜ਼ਾਨਾ ਸੱਚ ਟਾਈਮ ਨਿਊਜ਼ ਚੈਨਲ ਤੇ।
ਇਹ ਵੀਡੀਓ ਬਣਾਉਣ ਦਾ ਮਕਸਦ ਹੈ ਕਿ ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪੰਜਾਬ ਨੂੰ ਬਚਾਉਣ ਲਈ ਇੱਕ ਬੜੀ ਵਧੀਆ ਮੁਹਿੰਮ ਸ਼ੁਰੂ ਕੀਤੀ ਹੈ ਯੁੱਧ ਨਸ਼ਿਆਂ ਦੇ ਵਿਰੁੱਧ। ਪੰਜਾਬੀਆਂ ਦੀ ਸੋਚ ਨੂੰ, ਪੰਜਾਬੀਆਂ ਦੀ ਮੰਗ ਨੂੰ ਸਮਝਦੇ ਹੋਏ ਸਾਡੇ ਭਰਾ, ਸਾਡੇ ਮਿੱਤਰ ਜੀ, ਗੁਰਦਾਸਪੁਰ ਦੇ ਰਹਿਣ ਵਾਲੇ ਭਰਾ, ਸਾਡਾ ਵੀਰ ਡੀਐਸ ਖੁੰਡੀ, ਜੋ ਪੰਜਾਬੀ ਫਿਲਮ ਬਣਾ ਰਹੇ ਨੇ, ਜੋ ਇੱਕ ਸਮਾਜ ਨੂੰ ਸੇਧ ਦੇਣ ਲਈ, ਸਮਾਜ ਨੂੰ ਨਸ਼ਾ ਮੁਕਤ ਕਰਨ ਲਈ, ਸਾਡੇ ਯੂਥ ਨੂੰ ਨਸ਼ਿਆਂ ਤੋਂ ਬਚਾਉਣ ਲਈ, ਸਾਡੇ ਪਰਿਵਾਰਾਂ ਨੂੰ ਗੁਰੂ ਘਰ ਦੇ ਨਾਲ ਜੋੜਨ ਲਈ, ਮੇਰੀ ਸਾਰੇ ਪੰਜਾਬੀਆਂ ਨੂੰ, ਹਲਕਾ ਵਾਸੀਆਂ ਨੂੰ ਔਰ ਖਾਸ ਤੌਰ ਤੇ ਗੁਰਦਾਸਪੁਰ ਦੇ ਵਾਸੀਆਂ ਨੂੰ, ਕਿਉਂਕਿ ਗੁਰਦਾਸਪੁਰ ਦੀ ਧਰਤੀ ਦਾ ਨਾਂ ਜੋ ਸਾਡੇ ਭਰਾ ਉੱਚਾ ਕਰ ਰਹੇ ਨੇ, ਗੁਰਦਾਸਪੁਰ ਦੀ ਧਰਤੀ ਤੋਂ ਇੱਕ ਇੱਦਾਂ ਦੀ ਲਹਿਰ ਨੂੰ ਪੈਦਾ ਕਰ ਰਹੇ ਨੇ ਕਿ ਜੋ ਪੂਰੇ ਪੰਜਾਬ ਦੇ ਵਿੱਚ, ਪੂਰੇ ਹਿੰਦੁਸਤਾਨ ਦੇ ਵਿੱਚ ਔਰ ਪੂਰੇ ਵਰਲਡ ਦੇ ਵਿੱਚ ਇੱਕ ਬੜੀ ਵੱਡੀ ਮਿਸਾਲ, ਇੱਕ ਸਿੱਖ ਮੱਤ ਦੇ ਰਹੇ ਨੇ। ਇਸ ਕਰਕੇ ਮੇਰੀ ਹੱਥ ਜੋੜ ਕੇ ਬੇਨਤੀ ਆ, ਫਿਲਮ ਫੜ੍ਹ ਲੈ ਵਾਹਿਗੁਰੂ ਜੀ ਦਾ ਪੱਲਾ ਗੁਰੂ ਘਰ ਦੇ ਨਾਂ ਦੇ ਨਾਲ ਜੁੜੀ ਹੋਈ ਫਿਲਮ ਹੈ। ਇਹ 26 ਤਰੀਕ ਨੂੰ ਰਿਲੀਜ਼ ਹੋਣ ਜਾ ਰਹੀ ਹੈ। ਮੇਰੀ ਸਾਰੇ ਪੰਜਾਬੀ ਭਰਾਵਾਂ ਨੂੰ, ਸਾਰੇ ਹਿੰਦੁਸਤਾਨੀ ਭਰਾਵਾਂ ਨੂੰ ਔਰ ਜਿਹੜੇ ਭਰਾ ਸਾਡੇ ਦੇਸ਼ਾਂ ਵਿਦੇਸ਼ਾਂ ਵਿੱਚ ਵੀ ਪੰਜਾਬੀ ਭਰਾ ਵਸਦੇ ਨੇ, ਉਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਆ, ਆਪਣੇ ਪਰਿਵਾਰ ਸਹਿਤ, ਆਪਣੇ ਬੱਚਿਆਂ ਨੂੰ, ਆਪਣੇ ਬਜ਼ੁਰਗਾਂ ਨੂੰ ਔਰ ਜਿੰਨੇ ਵੀ ਤੁਹਾਡੇ ਸੱਜਣ ਮਿੱਤਰ ਨੇ ਤੁਹਾਡੇ ਸਰਕਲ ਦੇ ਵਿੱਚ, ਉਹਨਾਂ ਸਾਰਿਆਂ ਨੂੰ ਇਹ ਫਿਲਮ ਵੇਖਣ ਜ਼ਰੂਰ ਲੈ ਕੇ ਜਾਓ। ਇਹ ਫਿਲਮ ਅੱਜ ਦੇ ਯੁੱਗ ਵਾਸਤੇ ਇੱਕ ਬੜੀ ਵੱਡੀ ਮਿਸਾਲ ਹੈ, ਜੋ ਅੱਜ ਦੀ ਸਾਡੀ ਮੰਗ ਹੈ, ਸਾਡੇ ਪੰਜਾਬ ਦੀ ਮੰਗ ਹੈ, ਸਾਡੇ ਪਰਿਵਾਰਾਂ ਦੀ ਮੰਗ ਹੈ, ਸਾਡੇ ਬੱਚਿਆਂ ਵਾਸਤੇ ਇੱਕ ਸੇਧ ਹੈ। ਇਹ ਬੱਚਿਆਂ ਨੂੰ ਫਿਲਮ ਵੇਖਣ ਜ਼ਰੂਰ ਲੈ ਕੇ ਜਾਓ। ਮੇਰੀ ਦੁਬਾਰਾ ਸਾਰੇ ਦੇਸ਼ਾਂ ਵਿਦੇਸ਼ਾਂ, ਪੰਜਾਬ, ਆਪਣੇ ਹਿੰਦੁਸਤਾਨ ਵਿੱਚ ਜਿੱਥੇ ਵੀ ਸਾਡੇ ਪੰਜਾਬੀ ਭਰਾ ਵਸਦੇ, ਉਹਨਾਂ ਸਾਰਿਆਂ ਨੂੰ ਬੇਨਤੀ ਆ ਕਿ ਫਿਲਮ ਨਸ਼ੇ ਦੇ ਉੱਤੇ, ਜੋ ਪੰਜਾਬ ਦੇ ਵਿੱਚ ਇੱਕ ਵੱਡਾ ਕੋਹੜ ਬਣ ਚੁੱਕਾ ਹੈ, ਉਹ ਨਸ਼ੇ ਦੇ ਉੱਤੇ ਬਣੀ ਹੈ। ਸਾਰੇ ਭਰਾਵਾਂ ਨੂੰ ਬੇਨਤੀ ਆ, ਉਹ ਫਿਲਮ ਨੂੰ ਵੇਖਣ ਜ਼ਰੂਰ ਜਾਓ। ਇਹ ਫਿਲਮ ਦੇ ਵਿੱਚ ਯੋਗਦਾਨ ਸਾਡਾ ਭਰਾ ਜੋ ਹੀਰੋ ਦੇ ਵਜੋਂ ਯੋਗਦਾਨ ਪਾਇਆ ਹੈ, ਜੋ ਡੀਐਸ ਖੁੰਡੀ, ਜਿਨ੍ਹਾਂ ਨੇ ਹੀਰੋ ਦੇ ਔਰ ਪੰਜਾਬੀ ਫਿਲਮਾਂ ਦੇ ਕਾਫੀ ਹੋਰ ਵੀ ਭਰਾਵਾਂ ਨੇ, ਕਾਫੀ ਵੱਡੇ ਵੱਡੇ ਜਿਹੜੇ ਸਾਡੇ ਪੰਜਾਬੀ ਫਿਲਮਾਂ ਦੇ ਅਦਾਕਾਰ ਨੇ, ਉਹਨਾਂ ਨੇ ਇਸ ਫਿਲਮ ਦੇ ਵਿੱਚ ਬੜਾ ਵੱਡਾ ਯੋਗਦਾਨ ਪਾਇਆ। ਔਰ ਸਾਡਾ ਵੀਰ ਡੀਐਸ ਖਾਲਸਾ, ਜਿਨ੍ਹਾਂ ਨੇ ਮੀਡੀਆ ਐਡਵਾਈਜ਼ਰ ਵਜੋਂ ਵਿੱਚ ਯੋਗਦਾਨ ਪਾਇਆ, ਔਰ ਜਿਹੜੀ ਵੀ ਟੀਮ ਨੇ ਇਸ ਫਿਲਮ ਦੇ ਵਿੱਚ ਯੋਗਦਾਨ ਪਾਇਆ। ਮੈਂ ਆਪਣੇ ਵੱਲੋਂ ਵੀ ਉਹਨਾਂ ਦਾ ਧੰਨਵਾਦ ਕਰਦਾ, ਕਿਉਂਕਿ ਇਹੋ ਜਿਹੀਆਂ ਫਿਲਮਾਂ ਦੀ ਲੋੜ ਹੈ। ਇਹੋ ਜਿਹੀਆਂ ਫਿਲਮਾਂ ਦੀ ਪੰਜਾਬ ਨੂੰ, ਸਾਡੇ ਆਉਣ ਵਾਲੀ ਪੀੜ੍ਹੀ ਨੂੰ ਸਿੱਖ ਮੱਤ ਦੇਣ ਲਈ, ਆਉਣ ਵਾਲੀ ਪੀੜ੍ਹੀ ਨੂੰ ਚੰਗੇ ਗੁਣ ਦੇਣ ਲਈ ਇੱਕ ਸੌਖਾ ਤਰੀਕਾ ਹੈ ਫਿਲਮ ਦੇ ਰਾਹੀਂ ਸਮਝਾਉਣਾ, ਫਿਲਮ ਦੇ ਰਾਹੀਂ ਦੱਸਣਾ, ਤਾਂ ਜੋ ਸਾਡੇ ਬੱਚਿਆਂ ਨੂੰ। ਸਾਡੇ ਪੁਰਾਣੇ ਕਲਚਰ ਦੇ ਵੀ ਕਾਫੀ ਕੁਝ ਇਹਦੇ ਵਿੱਚ ਦੱਸਿਆ ਹੈ, ਕਾਫੀ ਗੱਲਾਂ ਪੁਰਾਣੇ ਕਲਚਰ ਦੀਆਂ ਵੀ ਦੱਸੀਆਂ ਗਈਆਂ ਨੇ ਔਰ ਕਾਫੀ ਜੋ ਹੁਣ ਦਾ ਅੱਜ ਦਾ ਯੁੱਗ ਚੱਲ ਰਿਹਾ, ਕਾਫੀ ਕੁਝ ਇਹਦੇ ਵਿੱਚ ਐਡ ਕੀਤਾ ਗਿਆ। ਮੇਰੀ ਸਾਰੇ ਹੀ ਹਲਕਾ ਵਾਸੀਆਂ ਨੂੰ, ਪੰਜਾਬੀਆਂ ਨੂੰ, ਉਹ ਜਿੱਥੇ ਵੀ ਦੇਸ਼ ਪ੍ਰਦੇਸ਼ ਵਿੱਚ ਸਾਡੇ ਪੰਜਾਬੀ ਭਰਾ ਵੱਸਦੇ ਨੇ, ਉਹਨਾਂ ਨੂੰ ਬੇਨਤੀ ਹੈ, ਇਸ ਮੂਵੀ ਨੂੰ ਆਪਣੇ ਪਰਿਵਾਰਾਂ ਸਮੇਤ, ਆਪਣੇ ਸੱਜਣਾ ਮਿੱਤਰਾਂ ਸਮੇਤ ਵੇਖਣ ਜ਼ਰੂਰ ਜਾਓ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।